Punjabi ਗਾਇਕ ਬੀ ਪ੍ਰਾਕ ਦੇ ਸ਼ੋਅ ਦੇ ਵਿੱਚ ਹਾਦਸੇ ਤੋਂ ਬਾਅਦ ਹੁਣ ਗਾਇਕ Babbu Maan ਦੇ ਲਾਈਵ ਸ਼ੋਅ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਜੀ ਹਾਂ, ਦਰਅਸਲ ਬਠਿੰਡਾ ਦੇ ਇੱਕ ਨਿੱਜੀ ਇੰਸਟੀਚਿਊਟ ਦੇ ਵਿੱਚ Punjabi ਗਾਇਕ Babbu Maan ਦੇ ਲਾਈਵ ਸ਼ੋਅ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਹੰਗਾਮਾ ਹੋ ਗਿਆ। ਇਸ ਦੌਰਾਨ ਨੌਜਵਾਨਾਂ ਦੀ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਗਈ, ਜਿਸ ਮਗਰੋਂ 40 ਦੇ ਕਰੀਬ ਨੌਜਵਾਨਾਂ ਨੇ ਦੋ ਨੌਜਵਾਨਾਂ ਤੇ ਜਾਨਲੇਵਾ ਹਮਲਾ ਕਰ ਦਿੱਤਾ। ਇਸ ਹਮਲੇ ਦੇ ਵਿੱਚ ਦੋਵੇਂ ਨੌਜਵਾਨ ਜੋ ਨੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਇਸ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਜੋ ਨੌਜਵਾਨ ਜ਼ਖਮੀ ਨੇ, ਉਹਨਾਂ ਦੇ ਪਰਿਵਾਰ ਦੀਆਂ ਔਰਤਾਂ ਨੂੰ ਵੀ ਸੱਟਾਂ ਲੱਗੀਆਂ ਨੇ। ਜ਼ਖਮੀ ਨੌਜਵਾਨਾਂ ਨੂੰ ਬਠਿੰਡਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਪੁਲਿਸ ਨੂੰ ਉਹਨਾਂ ਨੇ ਆਪਣੇ ਬਿਆਨ ਦਰਜ ਕਰਵਾਏ ਨੇ। ਜੀ ਹਾਂ, ਤੇ ਪੁਲਿਸ ਨੇ ਬਿਆਨ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਹਸਪਤਾਲ ਦੇ ਵਿੱਚ ਦਾਖਲ ਜ਼ਖਮੀ ਨੌਜਵਾਨਾਂ ਨੇ ਦੱਸਿਆ ਕਿ ਉਹ ਆਪਣੇ ਪਰਿਵਾਰ ਦੇ ਨਾਲ ਚੱਲ ਰਹੇ ਗਾਇਕ Babbu Maan ਦੇ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣ ਪਹੁੰਚੇ ਸੀ। ਜਦੋਂ ਉਹ ਸ਼ਾਮ ਨੂੰ ਚੱਲ ਰਹੇ ਪ੍ਰੋਗਰਾਮ ਅੰਦਰ ਦਾਖਲ ਹੋਏ ਤਾਂ ਧੱਕੇ ਮੁੱਕੀ ਨੂੰ ਲੈ ਕੇ ਨੌਜਵਾਨਾਂ ਦੀ ਬਹਿਸ ਹੋ ਗਈ। ਜੀ ਹਾਂ, ਪੀੜਤ ਨੌਜਵਾਨਾਂ ਨੇ ਕਿਹਾ ਕਿ ਧੱਕੇ ਨਾ ਮਾਰੋ, ਉਹਨਾਂ ਦਾ ਬੱਚਾ ਡਿੱਗ ਜਾਵੇਗਾ, ਤੇ ਇਸ ਗੱਲ ਨੂੰ ਲੈ ਕੇ ਕੁਝ ਨੌਜਵਾਨਾਂ ਨੇ ਉਹਨਾਂ ਨਾਲ ਹੰਗਾਮਾ ਕਰ ਦਿੱਤਾ। ਇਸ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਕਰੀਬ 40 ਦੇ ਨੌਜਵਾਨਾਂ ਨੇ ਇਹਨਾਂ ਪੀੜਤ ਨੌਜਵਾਨਾਂ ਤੇ ਹਮਲਾ ਕਰ ਦਿੱਤਾ ਅਤੇ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਇਸ ਦੌਰਾਨ ਕਿਸੇ ਨੇ ਵੀ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਜੀ ਹਾਂ, ਤੇ ਉਸ ਤੋਂ ਬਾਅਦ ਨੌਜਵਾਨਾਂ ਨੂੰ ਜ਼ਖਮੀ ਕਰਨ ਤੋਂ ਬਾਅਦ ਮੁਲਜ਼ਮ ਜੋ ਨੇ ਉਹ ਮੌਕੇ ਤੋਂ ਫਰਾਰ ਹੋ ਗਏ। ਪੀੜਤ ਨੇ ਕਿਹਾ ਕਿ ਇਸ ਮੌਕੇ ਮੌਜੂਦ ਸੁਰੱਖਿਆ ਕਰਮਚਾਰੀਆਂ ਨੇ ਵੀ ਉਹਨਾਂ ਦੀ ਕੋਈ ਮਦਦ ਨਹੀਂ ਕੀਤੀ। ਉੱਥੇ ਮੌਜੂਦ ਲੋਕ ਵੀ ਵੀਡੀਓ ਬਣਾਉਂਦੇ ਰਹੇ। ਉਹਨਾਂ ਦੱਸਿਆ ਕਿ ਉਸਦੇ ਸਾਥੀ ਨੂੰ ਅਤੇ ਉਸ ਨੂੰ ਐਂਬੂਲੈਂਸ ਦੀ ਮਦਦ ਦੇ ਨਾਲ ਬਠਿੰਡਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਪੀੜਤ ਪਰਿਵਾਰ ਦਾ ਕਹਿਣਾ ਕਿ ਇਹ ਸਭ ਕੁਝ ਇੰਸਟੀਚਿਊਟ ਦੀ ਲਾਪਰਵਾਹੀ ਦੇ ਕਾਰਨ ਵਾਪਰਿਆ।
ਆਪਣਾ ਉੱਥੇ ਲੇਡੀਜ਼ ਨੂੰ ਮਿਸਬਿਹੇਵ ਕਰਦੇ ਸੀ ਉੱਥੇ।
ਕਿੱਥੇ?
ਆਪਣਾ ਬਾਬਾ ਫਰੀਦ ਕਾਲਜ ਅੰਦਰ ਫੰਕਸ਼ਨ ਨਹੀਂ ਹੋਇਆ ਆਪਣਾ, ਅਸੀਂ ਫੈਮਿਲੀ ਨਾਲ ਉੱਠ ਕੇ ਦੇਖਣ।
ਅੱਛਾ।
ਅਤੇ ਆਪਣਾ ਉੱਥੇ ਮੰਡੀਰ ਸੀਗੀ, ਉਹ ਪਹਿਲਾਂ ਵੀ ਲੜ ਕੇ ਆਏ ਸੀ, ਅਗਾਂਹ ਵੀ ਲੜਨ ਜਾਂਦੇ ਸੀਗੇ। ਅਤੇ ਆਪਣਾ ਲੇਡੀਜ਼ ਨਾਲ ਦੋਨਾਂ ਨਾਲ, ਮੇਰੀ ਮਿਸਿਸ ਨਾਲ ਅਤੇ ਆਪਣੀ ਮੇਰੀ ਸਾਲੀ ਨਾਲ, ਦੋਨਾਂ ਨਾਲ ਮਿਸਬਿਹੇਵ ਕਰਕੇ ਅੱਗੇ ਜਾਣ ਲੱਗੇ ਸੀਗੇ। ਮੈਂ ਕਹਿ ਤਾ ਬਈ ਦੇਖ ਕੇ ਥੋੜ੍ਹਾ ਜਿਹਾ ਧਿਆਨ ਨਾਲ, ਅਤੇ ਬਸ ਇੰਨਾ ਹੀ ਕਹਿਣ ਦੀ ਦੇਰ ਸੀ, ਉਹਨਾਂ ਨੇ ਕਿਸੇ ਨੇ ਕਿਰਪਾਨ ਕੱਢ ਲਈ, ਕਿਸੇ ਨੇ ਕੀ ਕੱਢ ਲਿਆ, ਕਿਸੇ ਨੇ ਕਿਰਚ ਕੱਢ ਲਈ ਅਤੇ ਸਭ ਇੱਕੋ ਦਮ 30, 35, 40 ਜਣੇ ਸੀਗੇ, ਸਭ ਇੱਕੋ ਦਮ ਹੀ ਪੈ ਗਏ।
ਕੀ ਲੱਗਦਾ ਵੀ ਐਡਾ ਵੱਡਾ ਫੰਕਸ਼ਨ ਕਰਾਇਆ ਗਿਆ, ਉੱਥੇ ਸਿਕਿਉਰਿਟੀ ਪ੍ਰਬੰਧ ਕੀਤੇ ਕਿ ਨਹੀਂ?
ਸਿਕਿਉਰਟੀ ਦਾ 1% ਨਹੀਂ ਪ੍ਰਬੰਧ ਵੀਰੇ, ਨਾ ਕੋਈ ਮੁਲਾਜ਼ਮ ਨਾ ਹੋਰ ਮੁਲਾਜ਼ਮ ਫਿਰਦੇ ਸੀ, ਕੋਈ ਕਿਸੇ ਦੇ ਧਿਆਨ 'ਚ ਸੀ, ਆਪਦੇ 'ਚ ਸੀ।
ਕਿੱਡਾ ਕੁ ਵੱਡਾ ਇਵੈਂਟ ਸੀਗਾ ਜੀ ਗੱਲ?
ਹਾਂਜੀ।
ਕਿੱਡਾ ਕੁ ਵੱਡਾ ਇਵੈਂਟ ਸੀਗਾ?
ਬਹੁਤ।
ਕਿੱਡਾ ਕੁ ਵੱਡਾ ਫੰਕਸ਼ਨ ਸੀਗਾ?
ਫੰਕਸ਼ਨ ਤਾਂ ਬਹੁਤ ਵੱਡਾ ਸੀ।
ਪਰ ਸਿਕਿਉਰਿਟੀ ਦਾ ਕੋਈ ਪ੍ਰਬੰਧ ਸੀਗਾ?
ਸਿਕਿਉਰਟੀ ਦਾ ਜ਼ੀਰੋ ਪ੍ਰਬੰਧ ਸੀ, 1% ਦਾ ਨਹੀਂ ਸੀ।
ਕੋਲੇ ਖੜ੍ਹੇ, ਸਿਕਿਉਰਟੀ ਖੜ੍ਹੀ ਸੀ ਕੋਲੇ, ਸਭ ਪਾਸੇ ਹੋ ਕੇ ਖੜ੍ਹ ਕੇ, ਕੋਲੇ ਖੜ੍ਹ ਕੇ ਉਹ 35-40 ਜਣਿਆਂ ਨੇ ਹਮਲਾ ਕੀਤਾ ਸਾਡੇ 'ਤੇ ਅਤੇ ਸਿਕਿਉਰਟੀ ਇੱਕ ਵੀ ਮਦਦ ਲਈ ਨਹੀਂ ਆਇਆ।
ਬਾਬਾ ਫਰੀਦ।
ਕੀ ਗੱਲ ਕੀ ਹੋ ਗਈ ਸੀ?
ਵਧੀਆ ਆਈ ਜਾਂਦੇ ਸੀ ਬਸ ਉੱਥੋਂ ਦੇਖ ਕੇ ਫੰਕਸ਼ਨ ਅਤੇ ਉਹ ਪਿੱਛੇ ਲੜ ਕੇ ਆਏ ਸੀਗੇ।
ਅੱਛਾ।
ਅਤੇ ਉਹ ਮੇਰੀ ਵਾਈਫ ਨੂੰ ਧੱਕਾ ਮਾਰਿਆ ਉਹਨਾਂ ਨੇ।
ਅੱਛਾ।
ਮੇਰਾ ਬ੍ਰਦਰ ਕਹਿੰਦਾ ਵੀ ਬਈ ਦੇਖ ਕੇ ਚੱਲੋ ਥੋੜ੍ਹਾ ਜਿਹਾ। ਬਸ ਇੰਨੇ 'ਚ ਉਹਨਾਂ ਨੇ ਕਿਰਪਾਨਾਂ ਕੱਢ ਲਈਆਂ ਅਤੇ ਕਾਪੇ ਵਾਹਵਾ ਕੁਛ ਸੀ ਉਹਨਾਂ ਕੋਲ।
ਕਿੰਨੇ ਕੁ ਮੁੰਡੇ ਸੀਗੇ?
30-40 ਜਣੇ ਸੀ।
ਕੀ ਫੰਕਸ਼ਨ ਕੀ ਚੱਲ ਰਿਹਾ ਸੀ ਉੱਥੇ?
ਉੱਥੇ ਸ਼ੋਅ ਸੀਗਾ ਜੀ Babbu Maan.
ਕਿੰਨੇ ਜ਼ਖਮੀ ਕਿੰਨੇ ਹੋਣੇ ਤੁਸੀਂ?
ਦੋ ਜਣੇ।
ਅਸੀਂ ਜੀ ਬਾਹਰੋਂ ਆਏ ਸੀਗੇ, ਤੁਰ ਫਿਰ ਕੇ ਗੇੜਾ ਕੱਢ ਕੇ ਆਈ ਜਾਂਦੇ ਸੀਗੇ। ਅਸੀਂ ਜਦੋਂ ਦੇਖਿਆ ਗੇਟ ਦੇ ਵਿੱਚ ਬਹੁਤ ਜ਼ਿਆਦਾ ਭੀੜ ਸੀਗੀ। ਜਦੋਂ ਅਸੀਂ ਅੰਦਰ ਗਏ ਤੇ ਬਾਈ ਡਿੱਗਿਆ ਹੋਇਆ ਸੀਗਾ ਉਹ। ਅਸੀਂ ਉਹਨਾਂ ਨੂੰ ਪਾਣੀ ਪੂਣੀ ਪਿਆਇਆ, ਬੇਹੋਸ਼ ਸੀਗਾ। ਇਹਨਾਂ ਤੇ ਦੋਵੇਂ ਫੈਮਲੀਆਂ ਸੀਗੀਆਂ, ਇਹਨਾਂ ਤੇ ਪੂਰਾ 40-50 ਜਣਿਆਂ ਨੇ ਹਮਲਾ ਕੀਤਾ, ਕਿਰਪਾਨਾਂ ਤੇ ਸਾਰਾ ਕੁਝ ਸੀਗਾ ਜੀ ਉਹਨਾਂ ਕੋਲੇ। ਸਾਰੇ ਮੁੰਡੇ ਫਰਾਰ ਹੋ ਗਏ, ਕੋਈ ਸਿਕਿਉਰਿਟੀ ਦਾ ਕੋਈ ਪ੍ਰਬੰਧ ਨਹੀਂ ਸੀਗਾ ਜੀ। ਠੀਕ ਹੈ ਜੀ।
ਫੰਕਸ਼ਨ ਕੀ ਸੀਗਾ ਜੈਪਾ ਕੀ?
ਫੰਕਸ਼ਨ ਅੱਜ ਉੱਥੇ ਉਹ ਸੀਗਾ ਜੀ ਆਪਣਾ, ਕੀ ਨਾਂ ਲੈਂਦੇ ਹੁੰਦੇ ਆ ਆਪਣਾ, ਹੈਂ, ਲਾਈਵ ਸ਼ੋਅ ਸੀਗੇ Babbu Maan ਦਾ ਜੀ ਉੱਥੇ।
ਸਿਕਿਉਰਿਟੀ ਦਾ ਕੋਈ ਪ੍ਰਬੰਧ ਨਹੀਂ ਸੀਗਾ?
ਸਿਕਿਉਰਿਟੀ ਦਾ ਕੋਈ ਪ੍ਰਬੰਧ ਨਹੀਂ ਸੀ ਜੀ, ਬਹੁਤ ਲੱਖਾਂ ਲੋਕ ਸੀਗੇ ਉੱਥੇ।
ਕੀ ਲੱਗਦਾ ਵੀ ਸਿਕਿਉਰਿਟੀ ਪ੍ਰਬੰਧ ਹੋਣੇ ਚਾਹੀਦੇ ਸੀਗੇ?
ਹੋਣਾ ਚਾਹੀਦਾ ਸੀਗਾ ਜੀ। ਸਿਕਿਉਰਿਟੀ ਕਹਿੰਦੇ ਸਾਈਡ 'ਤੇ ਹੋ ਕੇ ਖੜੀ ਰਹੀ। ਅਸੀਂ ਜਾ ਕੇ ਬਾਈ ਨੂੰ ਆਪ ਚੱਕਿਆ, ਉੱਥੇ ਬੇਹੋਸ਼ ਪਿਆ ਸੀਗਾ, ਬਾਈ ਦੀ ਵਾਈਫ ਉੱਥੇ ਖੜੀ ਸੀਗੀ। ਜਦੋਂ ਅਸੀਂ ਗੱਲਬਾਤ ਕੀਤੀ, ਸਾਡੇ ਰਿਲੇਟਿਵ ਨਿਕਲੇ ਜੀ ਇਹ। ਠੀਕ ਹੈ ਜੀ। ਉਦੋਂ ਬਾਅਦ 'ਚੋਂ ਅਸੀਂ ਇਹਨਾਂ ਨੂੰ ਉਹ ਕੀਤਾ, ਉੱਥੋਂ ਐਂਬੂਲੈਂਸ 'ਚ ਪਾਇਆ, ਦੂਜੇ ਬਾਈ ਨੂੰ ਗੱਡੀ ਦੇ ਕੇ ਭੇਜਿਆ। ਪਿੱਛੇ ਅਸੀਂ ਆਪ ਆਏ ਹਾਂ ਜੀ ਚਾਰ ਜਣੇ। ਫਿਰ ਜਾ ਕੇ ਅਸੀਂ ਗੱਲਬਾਤ ਕੀਤੀ, ਹੁਣ ਪਰਚਾ ਉਹ ਫਾਈਲ ਭਰਵਾਈ ਹੈ ਜੀ, ਸਾਰਾ ਕੁਛ ਕੀਤਾ।
ਜ਼ਖਮੀ ਕਿੰਨੇ ਨੇ ਹੋਏ ਆ?
ਜ਼ਖਮੀ ਦੋ ਜਣੇ ਹੋਏ ਆ ਜੀ।
ਜਨਾਨੀਆਂ ਵੀ ਲੱਗੀਆਂ ਉਹਨਾਂ ਦੇ?
ਜਨਾਨੀ ਦੇ ਵੀ ਵੱਜੀ ਆ ਜੀ ਹੱਥ 'ਤੇ ਜੀ, ਭਾਬੀ ਦੇ ਵੀ ਇੱਕ ਦੇ, ਇੱਕ ਮਤਲਬ ਵਾਈ ਮੁੰਡੇ ਦੇ ਵਾਈਫ ਦੇ ਵੀ ਵੱਜੀ ਆ ਜੀ ਇੱਕ ਜਣੇ ਦੀ। ਠੀਕ ਹੈ ਜੀ। ਬੱਚਾ ਨਾਲ ਸੀਗਾ ਜੀ ਇੱਕ 4-5 ਸਾਲਾਂ ਦਾ ਜੀ, ਉਹਦੇ ਵੱਜ ਜਾਂਦੀ ਤਾਂ ਬਹੁਤ ਜ਼ਿਆਦਾ ਉਹ ਹੋਣਾ ਸੀ, ਮਾੜਾ ਹੋਣਾ ਸੀਗਾ ਜੀ। ਆਪਾਂ ਉਹਨਾਂ ਨੂੰ ਜਾ ਕੇ ਸਾਰਾ ਹੈਂਡਲ ਕੀਤਾ। ਉੱਥੇ ਕਿਸੇ ਨੇ ਕੋਈ ਨੇੜੇ ਨਹੀਂ ਲੱਗਿਆ ਜੀ ਸਿਕਿਉਰਿਟੀ ਵਾਲਾ। ਉਸ ਤੋਂ ਬਾਅਦ 'ਚੋਂ ਕਹਿੰਦੇ ਕਿ ਅਸੀਂ ਮੋਟਰਸਾਈਕਲ ਲੈ ਕੇ ਆਏ ਹਾਂ, ਅਸੀਂ ਐਂ ਕੀਤਾ, ਇਉਂ ਕੀਤਾ, ਸਾਰਾ ਕੁਛ ਮਸਾਂ ਅਸੀਂ ਇੱਥੇ ਲੈ ਕੇ ਆਏ ਹਾਂ ਜੀ।
Subscribe to One India channel and never miss an update.